ਇਸ ਮਨੁੱਖਾ ਜਨਮ ਵੀ ਕੋਈ ਮੰਜ਼ਿਲ ਨਹੀਂ, ਇਹ ਇੱਕ ਰਸਤਾ ਮਿਲ ਗਿਆ ਉਸ ਪਰਮਾਤਮਾ ਨਾਲ ਇੱਕ ਮਿੱਕ ਹੋਣ ਦਾ। ਮਨੁੱਖਾ ਜਨਮ ਮੰਜ਼ਿਲ ਨਹੀਂ, ਬਾਰੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਇਹ ਚਾਂਸ ਹੈ ਮਨੁੱਖਾ ਜਨਮ, ਜਿਹੜਾ ਕਿ ਸਾਨੂੰ ਅਖੀਰ ਤੇ ਮਿਲਿਆ, ਅਖੀਰ ਤੇ। ਇਸ ਤੋਂ ਬਾਅਦ ਜੋਤੀ ਜੋਤ ਮਿਲੀ, ਸੰਪੂਰਨ ਥੀਆ ਰਾਮ। ਮਨੁੱਖ ਨੇ ਸੰਪੂਰਨ ਬਣਨਾ ਗੁਰੂ ਜੋਤ ਨਾਲ ਰਲ ਕੇ। ਗੁਰੂ ਵੀ ਜੋਤ ਹੈ, ਇੱਕ ਜੋਤ ਸਾਡੇ ਅੰਦਰ ਹੈ। ਇਸ ਜੋਤ ਨੇ ਗੁਰੂ ਰੂਪੀ ਜੋਤ ਨਾਲ ਮਿਲ ਕੇ ਸੰਪੂਰਨ ਹੋਣਾ ਹੈ, ਸੰਪੂਰਨ। ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਇਹ ਤਾਂ ਹੁਣ ਅੱਗੇ ਨੂੰ ਜਾਣ ਦੀ ਗੱਲ ਹੈ। ਲੇਕਿਨ ਜੇ ਇਸ ਪੌੜੀ ਤੇ ਜੋ ਨਰ ਚੂਕੈ, ਆਏ ਜਾਏ ਦੁੱਖ ਪਾਏਂਦਾ। ਇਹ ਮਨੁੱਖਾ ਜਨਮ ਵਾਲਾ ਵੇਲਾ, ਵਰੀਆ, ਅਵਸਰ ਜੇ ਇਹ ਖੁੰਝ ਗਿਆ ਤਾਂ ਫਿਰ ਬੜਾ ਲੰਬਾ ਚੱਕਰ ਫੇਰ ਹੈ, ਫੇਰ ਹੈ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਕਬੀਰ ਸਾਹਿਬ ਕਹਿੰਦੇ ਬਾਰ-ਬਾਰ ਇਹ ਮਿਲਦਾ ਕੋਈ ਨਹੀਂ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ।